ਤੁਸੀਂ ਉਹ ਗਾਣਾ ਸੁਣਿਆ ਕੇ.ਐਸ. ਮੱਖਣ ਦਾ? ਵੀ ਵੈਰੀਆਂ ਨੇ 26 ਦਾ ਕੀ ਕੇਸ ਪਾ ਲਿਆ, ਸੋਚਦੇ ਸੀ ਜੱਟ ਨੂੰ ਦਬਾ ਲਿਆ। ਵੈਰੀਆਂ ਦੇ ਦਰਾਂ ਵਿੱਚ ਮੰਜਾ ਡਾਹ ਲਿਆ। ਕੁਛ ਇਸ ਤਰ੍ਹਾਂ ਦਾ। ਤਾਂ ਗੱਲ ਇਹ ਹੈ ਕਿ ਦਿੱਲੀ ਫਿਰੋਜ਼ਪੁਰ ਰੇਲਵੇ ਰੋਡ ਤੇ ਮੰਜਾ ਡਾਹ ਲਿਆ ਕਿਸੇ ਨੇ। ਹੱਦ ਹੀ ਹੋ ਗਈ, ਹੱਦ ਹੀ ਹੋ ਗਈ ਆ। ਵੈਸੇ ਪੰਜਾਬ ਚੋਂ ਖਬਰਾਂ ਜਿਹੜੀਆਂ ਬੜੀਆਂ ਕਮਾਲ ਦੀਆਂ ਆਉਂਦੀਆਂ ਨੇ। ਆਹ ਹੁਣੇ ਮੈਨੂੰ ਕੈਨੇਡਾ ਤੋਂ ਮੇਰੇ ਦੋਸਤ ਦਾ ਮੈਸੇਜ ਆਇਆ ਸੀ, ਕਹਿੰਦੇ ਕਿ ਯਾਰ ਫਲਾਣੇ ਸ਼ਹਿਰ ਤੇ ਫਲਾਣੇ ਨਗਰ 'ਚ ਰੌਲਾ ਪੈ ਗਿਆ, ਸੁਣਿਆ ਈ? ਮੈਂ ਕਿਹਾ ਨਹੀਂ ਜੀ। ਉਹ ਕਹਿੰਦੇ ਕਿਸੇ ਨੇ ਸਮਾਨ ਲੈਣਾ ਸੀ, ਨਾਲ ਆਪਦਾ ਬੇਲੀ ਲੈ ਕੇ ਗਿਆ ਸੀ, ਪੈਸੇ ਹੈ ਨਹੀਂ ਸੀ ਤੇ ਆਪਣਾ ਬੇਲੀ ਉੱਥੇ ਗਹਿਣੇ ਰੱਖ ਆਇਆ। ਲਓ, ਕਰ ਲਓ ਗੱਲ, ਕੈਨੇਡਾ ਤੱਕ ਗੱਲਾਂ ਪੁੱਜੀਆਂ ਨੇ। ਮੈਂ ਕਿਹਾ ਨਹੀਂ, ਅਸੀਂ ਤੇ ਸਰ ਹੁਣ ਉੱਠੇ ਆਂ, ਦੇਖਦੇ ਆਂ। ਉਹ ਗਹਿਣੇ ਪਿਆ ਵਿਅਕਤੀ ਉੱਥੇ ਹੀ ਸੁੱਤਾ ਹੈ ਰਾਤ ਕਿ ਘਰ ਨੂੰ ਚੱਲ ਗਿਆ। ਆਹ ਤੇ ਗੱਲਾਂ। ਹੁਣ ਜਦੋਂ ਡਰਾਈਵਰ ਨੇ ਵੇਖਿਆ, ਰਾਤ ਦਾ ਵਿਖਾ ਸੀਗਾ, ਸ਼ਾਇਦ 1-2 ਵਜੇ ਦੀ ਗੱਲ ਆ, ਕਿ ਪੰਜਾਬ ਮੇਲ ਜਦੋਂ ਮਾਨਸਾ ਰੇਲਵੇ ਸਟੇਸ਼ਨ ਤੋਂ ਰੁਕਣ ਉਪਰੰਤ ਬਠਿੰਡਾ ਲਈ ਰਵਾਨਾ ਹੋਈ, ਤਾਂ ਓਵਰਬ੍ਰਿਜ ਨੇੜੇ ਰੇਲ ਗੱਡੀ ਦੇ ਡਰਾਈਵਰ ਨੂੰ ਪੌੜੀ ਤੇ ਮੰਜਾ ਡੱਠਾ ਦਿਖਾਈ ਦਿੱਤਾ। ਉਹਨੇ ਕਿਹਾ ਕਿ ਓ ਮਾਈ ਗੌਡ, ਕਿ ਤਾਂ ਮੰਜਾ, ਤੇ ਮੰਜੇ ਤੇ ਬੰਦਾ ਹੋ ਸਕਦਾ ਹੈ, ਤੇ ਜੇ ਬੰਦਾ ਹੈ ਤੇ ਫਿਰ ਪੰਗਾ ਹੋ ਸਕਦਾ ਹੈ, ਕਿਉਂਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਨਹੀਂ ਸੀ ਆਂਦੀ। ਗੱਡੀ ਰੋਕ ਲਈ ਸੀ। ਜਦ ਰੋਕ ਕੇ ਵੇਖਿਆ ਤੇ ਉੱਥੇ ਲੋਹੇ ਦਾ ਮੰਜਾ ਪਿਆ, ਮੰਜਾ ਪਿਆ ਸਰ। ਫਿਰ ਜਿਹੜੇ ਸਟੇਸ਼ਨ ਮਾਸਟਰ ਹੁੰਦੇ ਆ, ਉਹਨਾਂ ਨੂੰ ਸੂਚਨਾ ਦਿੱਤੀ ਗਈ ਹੋਏਗੀ, ਜ਼ਾਹਿਰ ਜਿਹੀ ਗੱਲ ਹੈ। ਸਟੇਸ਼ਨ ਮਾਸਟਰ ਫਿਰ ਪੁਲਿਸ ਨੂੰ ਕਾਲ ਕਰਦੇ, ਇੱਕ ਪ੍ਰੋਸੀਜਰ ਹੈ ਨਾ ਇਹਨਾਂ ਦਾ ਰੇਲਵੇ ਦਾ। ਜਦੋਂ ਪੁਲਿਸ ਕਾਲ ਹੋਈ, ਫਿਰ ਪੁਲਿਸ ਪਹੁੰਚੀ ਮੌਕੇ ਤੇ, ਤੇ ਇਹ ਗੱਲ ਇਹਨਾਂ ਨੇ ਕੱਢੀ ਆ ਕਿ ਦਰਅਸਲ 5-7 ਮਿੰਟ ਗੱਡੀ ਉੱਥੇ ਰੋਕਣੀ ਪਈ ਤੇ ਉਹਦਾ ਇੱਕ ਵੱਡਾ ਕਾਰਨ ਸੀ ਕਿ ਲੋਹੇ ਦੇ ਫਰੇਮ ਵਾਲਾ ਇਹ ਮੰਜਾ ਜਿਹੜਾ, ਉਹ ਕਿਸੇ ਨੇ ਟੈਬ 'ਚ ਹੀ ਡਾਹ ਰੱਖਿਆ ਸੀਗਾ। ਤੇ ਹੁਣ ਇੱਕ ਗ੍ਰਿਫਤਾਰੀ ਹੋਈ ਆ, ਕੋਈ ਲਾਲੀ ਸਿੰਘ ਆ, ਸੁਰਗਾਪੁਰੀ ਮੁਹੱਲੇ ਦਾ, ਇੱਥੋਂ ਦਾ, ਉਹਨੇ ਇਹ ਕੰਮ ਕੀਤਾ ਸੀਗਾ। ਪਤਾ ਨਹੀਂ ਆਪ ਵੀ ਸੁੱਤਾ ਸੀ ਕਿ ਨਹੀਂ, ਹੁਣ ਮੈਨੂੰ ਇਸ ਗੱਲ ਦੀ ਤੇ ਕਿਤੋਂ ਪੁਸ਼ਟੀ ਨਹੀਂ ਹੋ ਸਕੀ, ਪਰ ਮੰਜਾ ਡਾਹੁਣ ਦੇ ਚੱਕਰ ਦੇ ਵਿੱਚ ਉਹਦਾ ਹੁਣ ਖੱਡਾ ਜੇਲ੍ਹ 'ਚ ਲੱਗਿਆ। ਜੇਲ੍ਹ 'ਚ ਸਰ ਮੰਜਾ ਨਹੀਂ ਹੁੰਦਾ, ਪੈਣ ਵਾਸਤੇ ਫਰਸ਼ ਹੁੰਦੀ ਆ। ਫਰਸ਼ ਤੇ ਇੱਕ ਦੋ ਚਟਾਈ ਮਿਲ ਜਾਏ ਜਾਂ ਕੋਈ ਕੰਡ ਲੜਮਾ ਜਿਹਾ ਕੰਬਲ ਮਿਲ ਜਾਵੇ ਤੇ ਬਸ ਠੀਕ ਆ, ਤੇ ਉਹਦੇ ਤੇ ਪੈ ਜਾਂਦੇ ਤੇ ਉਹਨੂੰ ਖੱਡਾ ਬੋਲਦੇ ਆ, ਖੁੱਡਾ ਨਹੀਂ, ਖੱਡਾ। ਤਾਂ ਹੁਣ ਮੰਜਾ ਡਾਹੁਣ ਵਾਲੇ ਦਾ ਜਿਹੜਾ ਖੱਡਾ ਹੈ, ਉਹ ਜੇਲ੍ਹ 'ਚ ਲੱਗਿਆ। ਤੁਰਿਆ ਜਾ ਭਾਈ, ਜਦੋਂ ਪੰਗੇ ਲੈਣੋਂ ਅਸੀਂ ਹਟਣਾ ਹੀ ਨਹੀਂ, ਭਾਵੇਂ ਆਪ ਨਾ ਵੀ ਸੁੱਤਾ ਹੋਵੇ, ਮੰਜਾ ਡਾਹੁਣ, ਇੱਥੇ ਕੋਈ ਹਾਦਸਾ ਦਰਪੇਸ਼ ਆ ਸਕਦਾ ਹੈ ਨਾ ਜੀ। ਅਸੀਂ ਪੰਗੇ ਲੈਣੋਂ ਜਦੋਂ ਹਟਦੇ ਹੀ ਨਹੀਂ ਤਾਂ ਫਿਰ ਨਤੀਜੇ ਤੇ ਇਦਾਂ ਦੇ ਹੀ ਨਿਕਲਦੇ ਹੁੰਦੇ ਆ ਕਿ ਛੇਕੜ ਇਹੋ ਹੀ ਨਤੀਜੇ ਨਿਕਲਦੇ। ਪੰਗੇ, ਉਹ ਮਸ਼ਹੂਰ ਹੈ ਕਿ ਇੰਡੀਆ 'ਚ ਕਿਤੇ ਰੇਲ ਗੱਡੀ ਜਾ ਰਹੀ ਸੀ ਤਾਂ ਉਹਦੇ 'ਚ ਮੁੰਡੇ ਚੜ੍ਹ ਗਏ, ਚਾਗੜ ਹੱਥੇ।
ਤੇ اوتھے ਈ ਨੇੜੇ ਕਿਤੇ ਕੋਈ ਬਜ਼ੁਰਗ ਬੈਠਾ ਸੀ, ਉਸ ਨੇ ਕਿਹਾ ਕਿ ਚਲੋ ਵੀ ਬੱਚੇ ਆਏ ਆ, ਤੇ ਵਿਚਾਰਾ ਸਾਈਡ ਜਿਹੀ ਤੇ ਹੋ ਕੇ ਬਹਿ ਗਿਆ। ਉਹਨਾਂ ਕਿਹਾ ਬੁੱਢਾ ਐ। ਉਹਨਾਂ ਨੂੰ ਸ਼ਰਾਰਤ ਸੁੱਝੀ, ਉਹਨਾਂ ਕਿਹਾ ਵੀ ਪੈਸੇ ਪਾ ਲਓ। 12 ਜਣੇ ਸਨ, 500-500 ਰੁਪਈਆ ਪਾ ਲਈਏ, ਗੱਡੀ ਦੀ ਚੈਨ ਖਿੱਚਦੇ ਆ ਯਾਰ, ਜੁਰਮਾਨਾ ਕਰਨਗੇ, ਆਪਾਂ 6000 ਜੁਰਮਾਨਾ ਪੇ ਕਰ ਦੇਣਾ। ਉਹਨਾਂ ਦੇ ਵਿੱਚੋਂ ਇੱਕ ਜ਼ਿਆਦਾ ਹੀ ਇੰਟੈਲੀਜੈਂਟ ਸੀ, ਉਹਨੇ ਆਖਿਆ, ਲਓ, ਮੈਂ ਤੁਹਾਨੂੰ ਇੱਕ ਸਕੀਮ ਦੇਵਾਂ, ਤੁਹਾਡੇ ਪੈਸੇ ਮੈਨੂੰ ਦੇ ਦਿਓ, ਮੈਂ ਤੁਹਾਡੇ ਸਾਰੇ ਬਚਾ ਦੇਣਾ। ਉਹਨੇ ਕਿਹਾ, ਚੈਨ ਆਪਾਂ ਖਿੱਚਦੇ ਆਂ, ਗੱਡੀ ਨੂੰ ਰੋਕਦੇ ਆਂ ਤੇ ਨਾਂ ਲਾ ਦਿਆਂਗੇ ਤੇ ਬੁੱਢੇ ਦਾ। ਬੁੱਢਾ ਹੁਣ ਵਿਚਾਰਾ ਸੁਣ ਰਿਹਾ ਸੀ, ਉਹਨੇ ਕਿਹਾ, ਬਖਸ਼ੋ ਮਾਲਕੋ, ਕੀ ਕਰਨ ਲੱਗੇ, ਪਰ ਤੁਹਾਨੂੰ ਪਤਾ ਹੀ ਆ, ਮੰਡੀਰ ਮੰਡੀਰ ਹੁੰਦੀ। ਲਓ ਜੀ, ਉਹਨਾਂ ਨੇ ਚੈਨ ਖਿੱਚ ਤੀ। ਪੁਲਿਸ ਆਈ, ਜਦੋਂ ਦਗੜ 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 ਕਰਦੇ ਉਹ ਆ ਗਏ, ਹਾਂ, ਕੀ ਹੋ ਗਿਆ, ਕੀ ਹੋ ਗਿਆ? ਤਾਂ ਜਿਹੜਾ ਬਜ਼ੁਰਗ ਸੀ, ਉਹ ਉੱਠ ਬੈਠਾ ਤੇ ਉਹਨਾਂ ਨੇ, ਨੌਜਵਾਨਾਂ ਨੇ ਉਹਦੇ ਵੱਲ ਉਂਗਲ ਕਰਕੇ ਕਿਹਾ ਕਿ ਇਹਨੇ ਖਿੱਚੀ, ਬੁੱਢੇ ਨੇ ਚੈਨ ਖਿੱਚੀ। ਬੁੱਢਾ ਘਬਰਾ ਗਿਆ, ਪਰ ਜ਼ਿੰਦਗੀ ਦਾ ਤਜਰਬਾ ਸੀ, ਬਹੁਤ ਬਹੁਤ ਅਮੀਰ ਗੱਲਾਂ ਦਾ ਹੁੰਦਾ। ਉਹਨੇ ਕਿਹਾ ਕਿ ਹਾਂ, ਹਾਂ ਜੀ, ਹਾਂ ਜੀ, ਹਾਂ ਜੀ, ਮੈਂ ਹੀ ਖਿੱਚੀ ਹੈ ਚੈਨ। ਖਿੱਚੀ ਇਸ ਕਰਕੇ ਆ ਕਿ ਇਹਨਾਂ ਨੇ ਮੇਰੇ ਤੋਂ 6000 ਰੁਪਈਆ ਖੋਹ ਲਿਆ, ਕਿਉਂਕਿ ਉਹ ਇਕੱਠੇ ਕਰਕੇ ਪੈਸੇ ਇੱਕ ਦੀ ਜੇਬ 'ਚ ਪਾਏ ਹੋਏ ਸੀ, ਜਿਹੜਾ ਕਹਿੰਦਾ ਮੈਂ ਬਚਾ ਹੀ ਦੇਣਾ, ਥੋੜ੍ਹੇ ਜਿਹੇ ਮੈਂ ਰੱਖ ਲਾਂਗਾ। ਉਹਨੇ ਆਖਿਆ, ਇਹਦੀ ਜੇਬ ਦੇ ਵਿੱਚ ਜੀ ਕੱਢੋ। ਤੇ ਉਹਨਾਂ ਨੇ ਸਾਰੇ ਫੜ ਲਏ। ਬੁੱਢੇ ਨੇ ਹੱਥ ਦਾੜ੍ਹੀ ਤੇ ਮਾਰ ਕੇ ਆਖਿਆ, ਉਹਨੇ, ਚਿੱਟੇ ਵਾਲ ਕਿਤੇ ਧੁੱਪ 'ਚ ਥੋੜ੍ਹੀ ਆ ਵੀ ਪੁੱਤਰ। ਤੇ ਗੱਲ ਇਹ ਆ ਕਿ ਬਈ ਏਦਾਂ ਦੀਆਂ ਹੁਸ਼ਿਆਰੀਆਂ ਮਹਿੰਗੀਆਂ ਪੈ ਜਾਂਦੀਆਂ ਹੁੰਦੀਆਂ, ਨਾ ਕਰੋ ਪੰਗੇ, ਨਾ ਸਿਆਣੇ ਬਣੋ, ਬੰਦੇ ਬਣੋ।